ਮਾਲਕ ਦਾ ਨਾਮ ਸਾਰੇ ਸੁੱਖਾਂ ਦੀ ਖਾਣ। ਪੂਜਨੀਕ ਗੁਰੂ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਮਾਲਕ ਦਾ ਨਾਮ ਸੁੱਖਾਂ ਦੀ ਖਾਣ ਹੈ। ਮਾਲਕ ਦਾ ਨਾਮ ਲੈਣ ਲਈ ਕੋਈ ਕੰਮ ਧੰਦਾ, ਘਰ ਪਰਿਵਾਰ ਆਦਿ ਨਹੀਂ ਛੱਡਣਾ ਪੈਂਦਾ। ਇਨਸਾਨ ਆਪਣੇ ਘਰ ਪਰਿਵਾਰ 'ਚ ਰਹਿੰਦਾ ਹੋਇਆ ਰਾਮ ਨਾਮ ਜਪ ਰਹੇ ਜਪਦਾ ਰਹੇ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਰਾਮ ਦਾ ਨਾਮ ਜਪਣ ਤੋਂ ਸੌਖਾ ਹੋਰ ਕੋਈ ਵੀ ਕੰਮ ਨਹੀਂ ਹੈ। ਇਨਸਾਨ ਦਾ ਖਾਣਾ ਖਾਣ 'ਚ ਵੀ ਜ਼ੋਰ ਲੱਗਦਾ ਹੈ, ਬੁਰਕੀ ਤੋੜਨੀ ਪੈਂਦੀ ਹੈ, ਬੁਰਕੀ ਸਬਜ਼ੀ ਨਾਲ ਲਾਉਂਦੇ ਹੋ, ਮੂੰਹ 'ਚ ਪਾਉਂਦੇ ਹੋ, ਚੱਬਦੇ ਹੋ, ਪਰ ਪਰਮਾਤਮਾ ਦੇ ਨਾਂ 'ਚ ਅਜਿਹਾ ਕੁਝ ਵੀ ਨਹੀਂ ਪੈਂਦਾ। ਪਰਮਾਤਮਾ ਨੇ ਜ਼ੁਬਾਨ ਦਿੱਤੀ ਹੈ, ਉਸ ਨੂੰ ਰਾਮ ਨਾਮ ਵੱਲ ਚਲਾਓ। ਖਿਆਲਾਂ 'ਚ ਭਗਵਾਨ ਦਾ ਨਾਮ ਜਪੋ, ਹੱਥਾਂ ਪੈਰਾਂ ਨਾਲ ਕਰਮ ਕਰੋ। ਇਸ ਨਾਲ ਤੁਸੀਂ ਕਰਮਯੋਗੀ ਦੇ ਨਾਲ ਨਾਲ ਗਿਆਨ ਯੋਗੀ ਬਣੋਗੇ। ਪੂਜਨੀਕ ਗੁਰੂ ਜੀ ਅੱਗੇ ਫਰਮਾਉਂਦੇ ਹਨ ਕਿ ਹਨ ਕਿ ਟਰੱਕਾਂ ਬੱਸਾਂ ਦੇ ਪਿੱਛੇ ਲਿਖਿਆ ਹੁੰਦਾ ਹੈ, ਕਰਮ ਹੀ ਪੂਜਾ ਹੈ, ਪਰ ਇਹ ਅਧੂਰਾ ਗਿਆਨ ਹੈ। ਮੰਨ ਲਓ ਤੁਸੀਂ ਕਿਸੇ ਦਾ ਗਲ ਵੱਢ ਦਿੰਦੇ ਹੋ, ਠੱਗੀ ਮਾਰਦੇ ਹੋ, ਤਾਂ ਇਹ ਵੀ ਕਰਮ ਹੈ, ਪਰ ਕੀ ਇਹ ਪੂਜਾ ਹੈ? ਗੀਤਾ ਦਾ ਪਵਿੱਤਰ ਸੰਦੇਸ਼ ਇਹ ਕਹਿੰਦਾ ਹੈ ਕਿ ਗਿਆਨ ਯੋਗੀ ਅਤੇ ਕਰਮ ਯੋਗੀ ਬਣੇ ਬਣੋ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਕਿਹੜਾ ਕਰਮ ਚੰਗਾ ਹੈ, ਕਿਹੜਾ ਬੁਰਾ ਹੈ। ਫਿਰ ਉਸ ਗਿਆਨ ਅਨੁਸਾਰ ਕਰਮ ਯੋਗੀ ਬਣੋ ਤਾਂ ਇੱਥੇ ਉੱਥੇ ਦੋਵੇਂ ਜਹਾਨਾਂ ਦੀਆਂ ਖੁਸ਼ੀਆਂ ਹਾਸਲ ਕੀਤੀਆਂ ਜਾ ਸਕਦੀਆਂ ਹਨ। ਪੂਜਨੀਕ ਗੁਰੂ ਜੀ ਅੱਗੇ ਫਰਮਾਉਂਦੇ ਹਨ ਕਿ ਤੁਸੀਂ ਰਾਮ ਨਾਮ ਦਾ ਜਿੰਨਾ ਜਾਪ ਕਰੋਗੇ, ਓਨੀਆਂ ਹੀ ਖੁਸ਼ੀਆਂ ਮਿਲਣਗੀਆਂ। ਸਾਧ ਸੰਗਤ ਦੱਸਦੀ ਹੈ ਕਿ ਸਿਮਰਨ ਕੀਤਾ ਤਾਂ ਕੈਂਸਰ ਵਰਗਾ ਰੋਗ ਕੱਟਿਆ ਗਿਆ, ਭਗਵਾਨ ਦੇ ਦਰਸ਼ਨ ਹੋਣ ਲੱਗੇ, ਕਣ ਕਣ ਜ਼ਰੇ ਜ਼ਰੇ 'ਚ ਮਾਲਕ ਨਜ਼ਰ ਆਉਣ ਲੱਗਿਆ। ਇਸ ਤੋਂ ਵੱਡੀ ਉਦਾਹਰਨ ਹੋਰ ਕੀ ਹੋ ਸਕਦੀ ਹੈ? ਜਦੋਂ ਆਮ ਲੋਕ ਸਿਮਰਨ ਕਰਕੇ ਖੁਸ਼ੀਆਂ ਹਾਸਲ ਕਰ ਰਹੇ ਹਨ ਤਾਂ ਤੁਸੀਂ ਵੀ ਖੁਸ਼ੀਆਂ ਹਾਸਲ ਕਰ ਸਕਦੇ ਹੋ। ਸਿਮਰਨ ਕਰਨ ਨਾਲ ਹੀ ਫਲ ਮਿਲਦਾ ਹੈ। ਸਿਮਰਨ ਨਹੀਂ ਕਰੋਗੇ ਤਾਂ ਖਾਲੀ ਰਹਿ ਜਾਓਗੇ। ਇਸ ਲਈ ਤੁਸੀਂ ਰਾਮ ਨਾਮ ਦਾ ਜਾਪ ਕਰੋ ਅਤੇ ਆਪਣਾ ਕੰਮ ਧੰਦਾ ਕਰਦੇ ਰਹੋ। ਇਸ ਨਾਲ ਕੰਮ ਧੰਦਾ 'ਚ ਵੀ ਬਰਕਤ ਵਧੇਗੀ, ਭਗਵਾਨ ਦੇ ਦਰਸ਼ਨ ਦੇ ਕਾਬਲ ਵੀ ਬਣ ਜਾਓਗੇ ਅਤੇ ਘਰ ਸੁੱਖਾਂ ਦੀ ਸੁੱਖ ਸ਼ਾਂਤੀ ਦੀ ਬਹੁਤ ਹੱਦ ਤੱਕ ਵੱਧ ਜਾਵੇਗੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।